ਸਾਡਾ ਕੋਈ ਇੰਟਰਸਟ ਨਹੀਂ ਇਸ ਗੱਲ 'ਚ ਵੀ ਸਿਮਰਨਜੀਤ ਮਾਨ ਜਿੱਤੇ ਕਿ ਹਾਰੇ। ਅਸੀਂ ਕੋਈ ਇਹੀ ਮੂਵ ਲੈ ਕੇ ਚੱਲੇ ਹੋਈਏ ਵੀ ਸਿਮਰਨਜੀਤ ਮਾਨ ਨੂੰ ਵੋਟਾਂ ਨਾ ਪਾਓ, ਅਸੀਂ ਕਿਉਂ ਕਹਾਂਗੇ ਜੀ ਲੋਕਾਂ ਨੂੰ? ਸਾਨੂੰ ਇਹ ਗੱਲ ਦਾ ਤਕਰਾਰ ਨਹੀਂ। ਦੇਖੋ, ਨਾ ਤਾਂ ਅਸੀਂ ਵੋਟਾਂ ਦਾ ਬਾਈਕਾਟ ਕੀਤਾ ਹੋਇਆ ਸਾਡੇ ਵਿਧਾਨ ਮੁਤਾਬਕ, ਨਾ ਹੀ ਅਸੀਂ ਕਿਸੇ ਨੂੰ ਐਂ ਕਹਿਣ ਜਾਣਾ ਵੀ ਇਹਨੂੰ ਵੋਟ ਨਾ ਪਾਓ। ਨਹੀਂ ਤਾਂ ਅਸੀਂ ਅੰਦਰਗਤੀ ਵੀ ਕਹਿ ਸਕਦੇ ਸੀ ਹਿੱਸਿਆਂ ਨੂੰ, ਆਪਦਿਆਂ ਨੂੰ ਮੀਟਿੰਗਾਂ ਕਰਾ ਕੇ ਕਹਿੰਦੇ ਸੀ ਸਿਮਰਨਜੀਤ ਨੂੰ ਮਾਨ ਵੋਟਾਂ ਨਾ ਪਾਓ।
ਹੂੰ ਹੂੰ
ਅਸੀਂ ਨਹੀਂ ਹਟਾਇਆ, ਅਸੀਂ ਕਿਹਾ ਵੀ ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਉਹ ਫੈਸਲਾ ਕਰੋ।
ਹੂੰ
ਭਗਵੰਤ ਮਾਨ ਕਿੰਨੀ ਵਾਰੀ ਇੱਥੇ ਜਿੱਤਦਾ ਰਿਹਾ, ਭਗਵੰਤ ਮਾਨ ਨੂੰ ਅਸੀਂ ਸਟੇਜ 'ਤੇ ਨਹੀਂ ਚੜ੍ਹਨ ਦਿੱਤਾ।
ਹਾਂਜੀ।
ਜਗਰਾਉਂ ਦੀ ਮੰਡੀ ਦੇ ਵਿੱਚ, ਉਹ ਮੰਡੀ 'ਚ ਸਾਡੇ ਬੋਲਣ ਵਾਸਤੇ ਆਉਂਦੇ ਸੀ।
ਹੂੰ। ਸਰਦਾਰ joginder singh ugrahan ਵੋਟ ਦਿੰਦੇ ਨੇ? ਤੁਸੀਂ ਵੋਟ ਪਾਉਂਦੇ ਹੋ?
ਜੀ ਮੈਂ ਇਹ ਨਹੀਂ ਹੁੰਦਾ ਵੀ ਮੈਂ ਵੋਟ ਦਾ ਮੈਂ ਕਦੇ ਬਾਈਕਾਟ ਕੀਤਾ ਹੋਵੇ, ਇਹ ਵੀ ਨਹੀਂ।
ਨਹੀਂ ਨਹੀਂ, ਮੈਂ ਜਾਣਨਾ ਚਾਹੁੰਦਾ ਸੀ ਐਜ਼ ਪੱਤਰਕਾਰ, ਐਜ਼ ਅ ਜਰਨਲਿਸਟ।
ਤੇ ਮੈਂ ਵੋਟ ਮੈਂ ਦੇਖੋ, ਮੈਂ ਇਹ ਕਦੇ ਪਾਬੰਦ ਵੀ ਨਹੀਂ ਹੋਇਆ ਵੀ ਮੈਂ ਕਦੇ ਵੋਟ ਨਹੀਂ ਪਾਈ, ਨਾ ਹੀ ਮਤਲਬ ਮੈਂ ਐਂ ਕਹਿ ਸਕਦਾ ਵੀ ਮੈਂ ਵੋਟਾਂ ਹਰ ਵਾਰੀ ਪਾਉਣਾ।
ਹਾਂ
ਜਦੋਂ ਮੇਰੀ ਇੱਛਾ ਹੁੰਦੀ ਹੈ, ਮੈਨੂੰ ਕੋਈ ਠੀਕ ਲੱਗਦਾ ਮਾਹੌਲ ਠੀਕ ਹੁੰਦਾ, ਮੈਂ ਪਾਉਣ ਵੀ ਚਲਾ ਜਾਂਦਾ ਅਤੇ ਕਈ ਵਾਰੀ ਮੈਂ ਜਾਂਦਾ ਵੀ ਨਹੀਂ।
ਹਾਂ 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 ਹੂੰ। ਨਹੀਂ, ਜਿਵੇਂ ਵੈਸਟ ਹੈ, ਜਿਵੇਂ ਯੂਰਪ 'ਚ ਟ੍ਰੈਂਡ ਹੈ, ਜਿਹੜਾ ਨਾਸਤਕ ਹੁੰਦਾ ਉਹ ਚਰਚ ਨਹੀਂ ਜਾਂਦਾ। ਕਿ ਇੰਨੀ ਦ੍ਰਿੜਤਾ ਨਹੀਂ ਹੈ ਬਈ ਵੋਟ ਨਹੀਂ ਪਾਉਣੀ?
ਨਹੀਂ, ਮੈਨੂੰ ਇਹ ਨਾ ਮੈਂ ਇਹ ਵੀ ਨਹੀਂ ਕਹਿ, ਤੁਸੀਂ ਨਾਸਤਕ ਵਾਲੀ ਗੱਲ ਕਹੀ ਹੈ ਵੀ ਨਾਸਤਕ ਹੈ ਉਹ ਵੋਟ ਨਹੀਂ ਪਾਉਂਦਾ ਹੁੰਦਾ।
ਨਹੀਂ ਨਹੀਂ ਨਹੀਂ, ਮੈਂ ਇੱਕ ਮਿਸਾਲ ਦੇ ਤੌਰ 'ਤੇ ਆਇਆ ਬਈ ਆਪਾਂ ਚਰਚ ਨਹੀਂ ਜਾਂਦੇ, ਬਈ ਆਪਾਂ ਧਰਮ 'ਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਤਾਂ ਐਥਿਸਟ ਹਾਂ, ਅਸੀਂ ਤਾਂ ਨਾਸਤਕ ਹਾਂ। ਮਤਲਬ ਇਹ ਮੈਂ ਉਦਾਹਰਣ ਇਸ ਕਰਕੇ ਦੇ ਰਿਹਾ, ਜੇ ਤੁਸੀਂ ਚੋਣਾਂ 'ਚ ਵਿਸ਼ਵਾਸ ਨਹੀਂ ਰੱਖਦੇ, ਤੁਸੀਂ ਵੋਟ ਪਾਉਂਦੇ ਹੋ, ਇਹ ਮੇਰਾ ਸਵਾਲ ਸੀ।
ਨਹੀਂ, ਮੈਂ ਵੋਟ ਦੇਖੋ ਵੋਟਾਂ 'ਤੇ ਮੈਂ ਮਤਲਬ ਐ ਫਿਲਹਾਲ ਦੀ ਘੜੀ ਤਾਂ ਮੈਂ ਬਹੁਤ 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 ਵਾਰੀ ਵੋਟ ਪਾਉਣ ਹੀ ਨਹੀਂ ਗਿਆ।
ਲਾਸਟ ਟਾਈਮ ਵੋਟ ਕਦੋਂ ਪਾਈ ਸੀ ਤੁਸੀਂ?
ਹੁਣ ਵੀ ਮੇਰੇ ਖਿਆਲ 'ਚ ਮੈਂ ਪਾਈ ਹੈ ਇਹ 17-17 'ਚ ਪਾਈ ਹੋਊਗੀ, 17-75 'ਚ।
ਹੂੰ।
ਅਤੇ ਇੱਕ ਵੋਟ ਪਾਈ ਆ ਮੇਰੇ ਖਿਆਲ 'ਚ ਮੈਂ, ਉਹ ਵੀ ਪਤਾ ਨਹੀਂ ਸਾਥੀ ਕੌਣ ਮੇਰੇ, ਸਾਡਾ ਕੋਈ ਬੰਦਾ ਸੀ ਵੀ ਯਾਰ ਵੋਟ ਹੀ ਨਹੀਂ ਤੂੰ ਪਾਉਣ ਜਾਂਦਾ, ਮੈਂ ਚੱਲ ਮੈਂ ਕਿਹਾ ਤੇਰੇ ਨਾਲ ਪਾਉਂਦੇ ਵੋਟ ਮੈਂ।
ਅਸੈਂਬਲੀ ਦੀ ਕਿ ਲੋਕ ਸਭਾ ਦੀ?
ਅਤੇ ਇਹ ਨਹੀਂ ਮੈਨੂੰ ਹੁਣ ਯਾਦ,
ਸਨ ਕਿਹੜੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ?
ਇਹ ਸ਼ਾਇਦ 17 17 ਦੀ ਗੱਲ ਹੈ, ਉਦੋਂ ਹੋ ਸਕਦਾ।
ਤੇ ਉਗਰਾਹਾਂ ਸਾਹਿਬ, ਤੁਸੀਂ ਕਹਿੰਦੇ ਕਿਉਂ ਨਹੀਂ ਕਿ ਮੈਂ ਵੋਟ ਨਹੀਂ ਪਾਉਂਦਾ?
ਮੈਂ ਚੱਲ ਇਹ ਮੈਂ ਤੁਹਾਨੂੰ ਕਹੀ ਜਾਂਦਾ ਵੀ ਉਹ ਤੋਂ ਬਾਅਦ ਵੋਟ ਪਾਈ ਨਹੀਂ।
ਅੱਛਾ, ਉਹ ਤੋਂ ਬਾਅਦ ਨਹੀਂ ਪਾਈ।
ਹਾਂ
ਹਾਂ ਹਾਂ, ਨਹੀਂ ਇਹ ਤਾਂ ਚਲੋ ਇਹ ਤਾਂ ਬਹੁਤ ਵਧੀਆ ਗੱਲ ਹੈ, ਤੁਸੀਂ ਮਤਲਬ ਇਮਾਨਦਾਰੀ ਨਾਲ, ਕਨਵਿਕਸ਼ਨ ਨਾਲ ਗੱਲ ਕਹੀ ਹੈ ਵੀ ਅੱਜ ਮੈਂ ਕਹਿ ਦਾਂ ਬਈ ਵੋਟ ਨਹੀਂ ਪਾਉਂਦਾ ਤੇ ਕੋਈ ਪੁਰਾਣੀ ਗੱਲ ਕੱਢ ਕੇ ਮਾਰੇ।
ਹਾਂ,
ਇਹ ਤੁਸੀਂ ਗੱਲ ਜਿਹੜੀ ਨਾਲ ਪੁਆਇੰਟ ਆਊਟ ਕਰਤਾ ਵੀ ਤੁਸੀਂ ਵੋਟ ਨਹੀਂ ਪਾਉਂਦੇ, ਪਰ ਪਹਿਲਾਂ ਮੈਂ ਵੋਟ ਪਾਈ ਹੋਈ ਹੈ, ਹੈ ਨਾ, ਪਾਉਂਦੇ ਰਹਿੰਦੇ ਆ।
ਪਾਉਂਦੇ ਰਹਿੰਦੇ ਹਾਂ, ਪਾਉਂਦੇ ਰਹੇ।
ਇੱਕ ਨਾ ਬੜੀ ਵਿਲੱਖਣਤਾ ਮੈਂ ਦੇਖਣ ਚ ਆਈ ਹੈ, ਜਿਹੜਾ ਟ੍ਰੈਂਡ ਹੈ, ਜਿਹੜਾ VOTING trend ਹੈ ਜੀ, ਜਿਹੜਾ VOTING trend ਹੈ, ਜਿਵੇਂ ਤੁਹਾਡੇ ਸੰਗਰੂਰ ਦਾ ਇਲਾਕਾ ਹੈ, ਮੰਨ ਲਓ ਸੰਗਰੂਰ ਬੜਬਰ ਟੋਲ ਜਿੱਥੇ ਲੱਗਿਆ ਉਹ ਸਾਰਾ ਇਲਾਕਾ ਹੈ, ਉਹ ਤੁਹਾਡਾ ਬਹੁਤ ਜ਼ਿਆਦਾ ਕੈਡਰ ਹੈ ਉੱਥੇ। ਉਹਨਾਂ ਪਿੰਡਾਂ 'ਚ, ਸੰਗਰੂਰ ਦੇ ਇਲਾਕੇ 'ਚ ਜਾਂ ਹੋਰ ਮਾਲਵੇ 'ਚ ਕਈ ਥਾਵਾਂ 'ਤੇ, ਜਿੱਥੇ ਸਪੈਸ਼ਲੀ ਸੰਗਰੂਰ ਦੀ ਗੱਲ ਮੈਂ ਇਸ ਕਰਕੇ ਕਰ ਰਿਹਾ, ਉਹ ਜਿਹੜੇ ਪਿੰਡ ਨੇ ਉੱਥੋਂ ਖਾਲਿਸਤਾਨ ਦੀ ਸਲੋਗਨ ਵਾਲਾ ਜਿਹੜਾ ਸਿਮਰਨਜੀਤ ਸਿੰਘ ਮਾਨ ਨੇ, ਉਹ ਜਿੱਤਦੇ ਰਹੇ ਨੇ ਐਡੀਆਂ ਐਡੀਆਂ ਵੋਟਾਂ ਦੇ, ਪਿੰਡਾਂ ਦੇ ਪਿੰਡ ਉਹਨਾਂ ਨੇ ਭੁਗਤਦੇ ਨੇ। ਅਤੇ ਇਹ ਆਪਣੇ ਆਪ 'ਚ ਮੈਨੂੰ ਇੱਕ ਆਇਰਨੀ ਲੱਗਦੀ ਹੈ। ਤੁਸੀਂ ਇਹਨੂੰ ਕਿਵੇਂ ਐਕਸਪਲੇਨ ਕਰੋਗੇ, ਇਹ ਕਿੱਦਾਂ ਦਾ ਫਨੋਮੀਨਾ ਹੈ?
ਦੇਖੋ ਪਰਮਜੀਤ ਜੀ, ਇੱਕ ਗੱਲ ਹੈ, ਤੁਸੀਂ ਦੇਖੋ ਵੀ ਇੱਥੇ ਸਾਡੇ ਕੇਡਰ ਦਾ
ਹਾਂ, ਇਹ ਮਤਲਬ ਪ੍ਰਭਾਵ ਤਾਂ BKU ਏਕਤਾ ਉਗਰਾਹਾਂ ਦਾ।
ਬਹੁਤ ਵੱਡਾ ਪ੍ਰਭਾਵ ਹੈ।
ਹਾਂਜੀ।
ਸਾਡੇ ਕੇਡਰ ਦਾ ਬਹੁਤ ਵੱਡਾ ਇੱਥੇ ਪ੍ਰਭਾਵ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਸੰਗਰੂਰ ਦਾ ਸਿਮਰਨਜੀਤ ਮਾਨ ਇੱਥੋਂ ਜਿੱਤ ਗਿਆ।
ਹਾਂ, ਔਰ ਉੱਥੋਂ ਜਿੱਤ ਉਹਦੇ ਵਰਗਾ ਬੰਦਾ ਵੀ ਜਾਂਦਾ। ਹਾਂ।
ਸਾਡਾ ਕੋਈ ਇੰਟਰਸਟ ਨਹੀਂ ਇਸ ਗੱਲ 'ਚ ਵੀ ਸਿਮਰਨਜੀਤ ਮਾਨ ਜਿੱਤੇ ਕਿ ਹਾਰੇ। ਅਸੀਂ ਕੋਈ ਇਹੀ ਮੂਵ ਲੈ ਕੇ ਚੱਲੇ ਹੋਈਏ ਵੀ ਸਿਮਰਨਜੀਤ ਮਾਨ ਨੂੰ ਵੋਟਾਂ ਨਾ ਪਾਓ, ਅਸੀਂ ਕਿਉਂ ਕਹਾਂਗੇ ਜੀ ਲੋਕਾਂ ਨੂੰ?
ਹੂੰ ਹੂੰ। ਨਹੀਂ, ਕਿਉਂਕਿ ਉਹ ਖਾਲਿਸਤਾਨੀ ਹੈ।
ਅਸੀਂ ਸਿਮਰਜੀਤ ਹੋਵੇ ਉਹ ਖਾਲਿਸਤਾਨ ਦਾ, ਇਹ ਅੰਮ੍ਰਿਤਪਾਲ ਆ ਕੇ ਜਿੱਤ ਜੇ, ਸਾਨੂੰ ਕਾਹਦਾ ਤਕਰਾਰ ਹੈ? ਸਾਨੂੰ ਇਹ ਗੱਲ ਦਾ ਤਕਰਾਰ ਨਹੀਂ। ਦੇਖੋ, ਨਾ ਤਾਂ ਅਸੀਂ ਵੋਟਾਂ ਦਾ ਬਾਈਕਾਟ ਕੀਤਾ ਹੋਇਆ ਸਾਡੇ ਵਿਧਾਨ ਮੁਤਾਬਕ, ਨਾ ਹੀ ਅਸੀਂ ਕਿਸੇ ਨੂੰ ਐਂ ਕਹਿਣ ਜਾਣਾ ਵੀ ਇਹਨੂੰ ਵੋਟ ਨਾ ਪਾਓ। ਜਦੋਂ ਅਸੀਂ ਕਿਸੇ ਨੂੰ ਐਂ ਕਹਿਣ ਜਾਵਾਂਗੇ ਤੁਸੀਂ ਇਹਨੂੰ ਵੋਟ ਨਾ ਪਾਓ, ਤਾਂ ਫਿਰ ਐਂ ਦਾ ਕਹਿਣਾ ਪੈਣਾ ਵੀ ਇਹਨੂੰ ਵੋਟ ਪਾ ਦਿਓ।
ਹਾਂ। ਹੂੰ ਹੂੰ।
ਇਸ ਗੱਲ ਤੋਂ ਅਸੀਂ ਬਿਲਕੁਲ ਬਾਹਰ ਆ। ਹੁਣ ਥੋੜੀ ਸਾਡੀ ਇਹ ਗੱਲ ਤੁਹਾਨੂੰ ਇਹ ਸਬੂਤ ਹੈ, ਸਾਡਾ ਐਵੀਡੈਂਸ ਹੈ ਵੀ ਸਾਡੇ ਇਲਾਕੇ 'ਚ ਜਿੱਥੇ ਸਾਡਾ ਬਹੁਤ ਵੱਡਾ ਪ੍ਰਭਾਵ ਹੈ, ਉੱਥੇ ਸਿਮਰਨਜੀਤ ਮਾਨ ਜਿੱਤ ਗਿਆ।
ਹਾਂਜੀ। ਹੂੰ ਹੂੰ
ਸਿਮਰਨਜੀਤ ਮਾਨ ਜਿੱਤ ਗਿਆ, ਇਹਦਾ ਮਤਲਬ ਤਾਂ ਇਹ ਵੀ ਅਸੀਂ ਕੋਈ ਦਿਲਚਸਪੀ ਵੋਟਾਂ ਦੇ ਵਿੱਚ ਨਹੀਂ ਲਈ।
ਹੂੰ
ਅਸੀਂ ਇਹ ਕਹਿਣ ਨਹੀਂ ਗਏ ਵੀ ਇਹਨੂੰ ਵੋਟਾਂ ਨਾ ਪਾਓ, ਨਹੀਂ ਤਾਂ ਅਸੀਂ ਅੰਦਰਗਤੀ ਵੀ ਕਹਿ ਸਕਦੇ ਸੀ ਹਿੱਸਿਆਂ ਨੂੰ, ਆਪਦਿਆਂ ਨੂੰ ਮੀਟਿੰਗਾਂ ਕਰਾ ਕੇ ਕਹਿੰਦੇ ਸੀ ਸਿਮਰਜੀਤ ਨੂੰ ਮਾਨ ਵੋਟਾਂ ਨਾ ਪਾਓ।
ਹੂੰ ਹੂੰ
ਅਸੀਂ ਨਹੀਂ ਹਟਾਇਆ।
ਹੂੰ
ਅਸੀਂ ਕਿਹਾ ਵੀ ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਉਹ ਫੈਸਲਾ ਕਰੋ, ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਉਹਨੂੰ ਵੋਟਾਂ ਪਾਓ।
ਹੂੰ ਹੂੰ ਹੂੰ
ਅਸੀਂ ਆਪਦੀ ਉਸ ਆਈਡੀਓਲੋਜੀ 'ਤੇ ਕਾਇਮ ਆ ਜਿਹੜਾ ਸਿਧਾਂਤ ਅਸੀਂ ਲਿਖ ਕੇ ਲੋਕਾਂ ਨੂੰ ਦਿੱਤਾ ਵੀ ਵੋਟ ਪਾਉਣ ਦਾ ਅਧਿਕਾਰ ਤੁਹਾਨੂੰ ਹੈ, ਵੋਟ ਤੁਸੀਂ ਕਿਹਨੂੰ ਪਾਉਣੀ ਹੈ ਇਹ ਤੇ ਅਸੀਂ ਰੋਕਦੇ ਨਹੀਂ।
ਹੂੰ ਹੂੰ
ਇਹਦੋਂ ਪਿੱਛੋਂ ਤੁਸੀਂ ਇਹਦੇ ਸਿੱਟੇ ਕੱਢ ਕੇ ਸਿਮਰਨਜੀਤ ਮਾਨ ਨੂੰ ਐ ਪੁੱਛ ਲਓ ਵੀ ਤੈਨੂੰ ਅਸੀਂ ਜਿਤਾਇਆ ਸੀ, ਸਾਡੀ ਖਾਤਰ ਤੂੰ ਕੀ ਕੀਤਾ। ਸਿਮਰਨਜੀਤ ਮਾਨ ਤੇ ਵੀ ਤੁਹਾਡੇ ਸਵਾਲ ਨੇ, ਕਿਤੇ ਮਨ 'ਚ ਤੁਹਾਡੇ ਇਹ ਨਾ ਰਹੇ ਕਿ ਅਸੀਂ ਸਿਮਰਨਜੀਤ ਮਾਨ ਜਿਹੜਾ ਚੰਗਾ ਲੀਡਰ ਸੀ ਉਹਨੂੰ ਜਿਤਾਉਣਾ ਚਾਹੁੰਦੇ ਸੀ ਵੀ ਉਹ ਸਾਡਾ ਕੁਛ ਕਰੂਗਾ, ਵੀ ਨਹੀਂ ਇਹਨਾਂ ਨੇ ਨਹੀਂ ਕਰਨ ਦਿੱਤਾ।
ਹੂੰ
ਅਸੀਂ ਉਹ ਭੁਲੇਖਾ ਇਹਨਾਂ ਦਾ ਸਿਮਰਨਜੀਤ ਮਾਨ ਦੇ ਵਿੱਚ, ਕਿਉਂਕਿ ਸਿਮਰਨਜੀਤ ਮਾਨ ਤੋਂ ਬਿਨਾਂ ਅਸੀਂ ਹੋਰ ਵੋਟ ਫਿਰ ਉਹਨੂੰ ਕਿਹਨੂੰ ਕਹਾਂਗੇ ਇਹਨੂੰ ਪਾ ਦਿਓ।
ਹੂੰ ਹੂੰ।
ਭਗਵੰਤ ਮਾਨ ਕਿੰਨੀ ਵਾਰੀ ਇੱਥੇ ਜਿੱਤਦਾ ਰਿਹਾ, ਭਗਵੰਤ ਮਾਨ ਨੂੰ ਅਸੀਂ ਸਟੇਜ 'ਤੇ ਨਹੀਂ ਚੜ੍ਹਨ ਦਿੱਤਾ।
ਹਾਂਜੀ।
ਜਗਰਾਉਂ ਦੀ ਮੰਡੀ ਦੇ ਵਿੱਚ ਉਹ ਮੰਡੀ 'ਚ ਸਾਡੇ ਬੋਲਣ ਵਾਸਤੇ ਆਉਂਦੇ ਸੀ, ਅਸੀਂ ਤਕਰਾਰ ਕੀਤਾ ਵੀ ਨਾ ਜੀ, ਅਸੀਂ ਇਹ ਸਿਆਸੀ ਲੀਡਰ ਜਿਹੜਾ ਵੀ ਆਊਗਾ ਸਟੇਜ 'ਤੇ ਸਾਡੀ ਪਾਬੰਦੀ ਹੈ, ਨਹੀਂ ਚੜ੍ਹਨ ਦੇਣਾ।
ਹੂੰ। ਕੋਈ ਸਟੇਜ 'ਤੇ ਨਹੀਂ। ਹੂੰ ਹੂੰ
ਅਸੀਂ ਨਾ ਮਾਨ ਨੂੰ, ਨਾ ਸਿਮਰਨਜੀਤ ਮਾਨ ਨੂੰ, ਨਾ ਭਗਵੰਤ ਮਾਨ ਨੂੰ, ਜਿਹੜਾ ਵੀ ਕੱਲ੍ਹ ਨੂੰ ਵੀ ਕੋਈ ਖੜ੍ਹਾ ਹੋਊਗਾ, ਜਿਹੜਾ ਸਾਡੇ ਸੰਵਿਧਾਨ ਦੇ ਵਿੱਚ ਹੈ, ਜੇ ਇਹਦੇ 'ਚ ਕੋਈ ਅਮੈਂਡਮੈਂਟ ਨਹੀਂ ਆਉਂਦੀ ਓਨਾ ਚਿਰ ਤੱਕ ਤਾਂ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਵੀ ਤੁਸੀਂ ਵੋਟਾਂ ਇਹਨੂੰ ਪਾਓ ਜਾਂ ਇਹਨੂੰ ਪਾਓ।
ਹੂੰ ਹੂੰ
ਵੋਟਾਂ 'ਤੇ ਉਹਨਾਂ ਦੀ ਮਰਜ਼ੀ ਹੈ। ਇਹ 'ਤੇ ਨਾ ਸਾਨੂੰ ਕੋਈ ਸਿਰਦਰਦੀ ਹੈ ਮਾਨ ਦੇ ਜਿੱਤਣ 'ਤੇ, ਨਾ ਕੋਈ ਖੁਸ਼ੀ ਹੈ ਅਤੇ ਨਾ ਕੋਈ ਗਮੀ ਹੈ।
ਹੂੰ ਹੂੰ।
ਉਹ ਜਿੱਤ ਗਿਆ ਤਾਂ ਕੋਈ ਖੁਸ਼ੀ ਨਹੀਂ, ਜੇ ਹਾਰ ਗਿਆ ਸਾਨੂੰ ਕੋਈ ਤਕਲੀਫ ਨਹੀਂ।
ਅੱਛਾ, ਜਿਵੇਂ ਅਖਬਾਰਾਂ 'ਚ ਓਪੀਨੀਅਨ ਪੇਜ ਹੁੰਦਾ ਹੈ, ਜਿੱਥੇ ਐਡੀਟੋਰੀਅਲ ਲਿਖੇ ਹੁੰਦੇ ਨੇ, ਹੈ ਨਾ ਜੀ, ਹਰ ਇੱਕ ਅਖਬਾਰ ਦਾ ਇੱਕ ਐਡੀਟੋਰੀਅਲ ਪੇਜ ਹੁੰਦਾ ਹੈ। ਉਸ ਹਿਸਾਬ ਨਾਲ ਜੇ ਮੈਂ ਐਂ ਗੁਸਤਾਖੀ ਕਰਾਂ ਬਤੌਰ ਪੱਤਰਕਾਰ, ਜੇ ਮੈਂ ਐਂ ਕਹਾਂ ਬਈ ਪਿੰਡਾਂ 'ਚ ਕੰਮ ਹੁੰਦੇ ਨੇ, ਜਿਹੜੇ ਪਿੰਡਾਂ 'ਚ ਕੰਮ ਹੁੰਦੇ ਨੇ, ਕੰਮ ਕਰਾਉਣਾ ਹੁੰਦਾ ਪੰਚਾਇਤਾਂ ਨੇ ਕੰਮ ਕਰਾਉਣਾ ਹੁੰਦਾ ਹੈ ਨਾ, ਅਤੇ ਜਦੋਂ ਪ੍ਰੈਕਟੀਕਲ ਜਿਹੜਾ ਸਿਸਟਮ ਕਿਵੇਂ ਚੱਲੇ, ਉਹ ਸਿਸਟਮ ਨੂੰ ਦੇਖ ਕੇ ਜੇ ਤੁਹਾਡੇ ਪਾਰਟੀ ਦੇ, ਚਲੋ ਕੈਡਰ ਦੀ ਮਤਲਬ ਵੋਟਰ ਉਹਦੀ ਗੱਲ ਨਹੀਂ ਕਰਦਾ, ਆਮ ਜਿਹੜਾ ਤੁਹਾਡੇ ਫਾਲੋਅਰ ਨੇ ਪਾਰਟੀ ਦੇ, ਲੇਕਿਨ ਜਿਹੜੇ ਤੁਹਾਡੀ ਇਕਾਈ ਦੇ ਅਹੁਦੇਦਾਰ ਨੇ ਬਲਾਕ ਲੈਵਲ ਦੇ, ਹੈ ਨਾ, ਜ਼ਿਲ੍ਹਾ ਪੱਧਰ ਦੇ ਜਾਂ ਬਲਾਕ ਪੱਧਰ ਦੇ, ਉਹਨਾਂ ਨੂੰ ਵੀ ਪੰਚਾਇਤੀ ਚੋਣਾਂ ਉਹ ਚੋਣਾਂ ਨਹੀਂ ਲੜ ਸਕਦੇ ਪੰਚਾਇਤੀ। ਅਤੇ ਮੈਂ ਤਾਂ ਐਂ ਕਹਾਂਗਾ ਉਹ ਧੱਕਾ ਨਹੀਂ ਹੈ ਜੀ? <laughs> ਮਤਲਬ ਕਿ ਪੰਚਾਇਤ ਚੋਣਾਂ 'ਚ ਕਿੰਨਾ ਕੁ ਪਾਰਟੀ ਪੋਲੀਟਿਕਸ ਹੁੰਦਾ ਜੀ, ਉਹ ਤਾਂ ਕੰਮ ਕਰਾਉਣ ਲਈ ਲੋਕਾਂ ਨੇ ਆਪਣਾ ਇੱਕ ਖੜ੍ਹਾ ਕਰਦੇ ਨੇ ਨੁਮਾਇੰਦਾ ਵੀ ਜਿਹੜਾ ਅਫਸਰਾਂ ਨਾਲ ਗੱਲ ਕਰ ਸਕੇ। ਕੀ ਇਹ ਧੱਕਾ ਨਹੀਂ ਹੈ ਜੀ ਕਿ ਤੁਹਾਡਾ ਅਹੁਦੇਦਾਰ ਜਿਹੜੇ ਨੇ ਪੰਚਾਇਤ ਚੋਣ ਵੀ ਨਹੀਂ ਲੜਦਾ?
ਦੇਖੋ ਪਰਮਜੋਤ ਜੀ, ਸਵਾਲ ਇਹ ਹੈ ਵੀ ਤੁਹਾਨੂੰ ਲੱਗਦਾ ਹੋ, ਤੁਹਾਨੂੰ ਅਧਿਕਾਰ ਹੈ ਕਹਿਣ ਦਾ ਵੀ ਸਾਨੂੰ ਧੱਕਾ ਲੱਗਦਾ।
ਹਾਂ ਮਤਲਬ ਹਾਂਜੀ, ਕਿਉਂਕਿ ਗਿਵਨ ਸਿਸਟਮ 'ਚ ਹਾਂ
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਅਸੀਂ ਇਹ ਕਿਉਂ ਨਹੀਂ ਕਰ ਉਹਨਾਂ ਨੂੰ ਇਹ ਆਗਿਆ ਦਿੰਦੇ ਵੀ ਤੁਸੀਂ ਜਿਸ ਪਿੰਡ ਦੇ ਵਿੱਚ ਸੁਸਾਇਟੀ ਦੀ ਚੋਣ ਹੈ, ਵੀ ਤੁਸੀਂ ਸੁਸਾਇਟੀ ਦੀ ਚੋਣ ਦੇ ਵਿੱਚ ਹਿੱਸਾ ਲਿਓ, ਪਿੰਡ ਦਾ ਕੰਮ, ਤੁਸੀਂ ਸਰਪੰਚ ਬਣ ਜਾਓ, ਪੰਚ ਬਣ ਜਾਓ, ਤੁਸੀਂ ਉਹਨਾਂ ਨਾਲ ਧੱਕਾ ਕਰ ਰਹੇ ਹੋ, ਤੁਹਾਨੂੰ ਲੱਗ ਰਿਹਾ ਹੈ।
ਹਾਂਜੀ ਹੂੰ ਜਾਂ ਮਾਰਕੀਟ ਕਮੇਟੀ ਹੈ,
ਸਾਡਾ ਇਹਦੇ ਅਸੀਂ ਆਈਡੀਓਲੋਜੀ ਕੀ ਹੈ ਸਾਡੀ, ਅਸੀਂ ਸੋਚ ਕੀ ਸੋਚ ਰਹੇ ਹਾਂ ਵੀ ਅਸੀਂ ਅਸਲ 'ਚ ਸਾਰੇ ਲੋਕਾਂ ਨੂੰ ਜਿਹੜੇ ਕਿਰਤ ਕਰਨ ਵਾਲੇ ਆ ਉਹਨਾਂ ਨੂੰ ਇਕੱਠੇ ਕਰਨਾ ਚਾਹੁੰਦੇ ਹਾਂ।
ਹੂੰ
ਉਹਨਾਂ ਨੂੰ ਇਕੱਠੇ ਕਰਕੇ ਅਸੀਂ ਇੱਕ ਵੱਡੀ ਜਮਾਤ ਦੀ ਇੱਕ ਵੱਡੀ ਲਾਮਬੰਦੀ ਖੜ੍ਹੀ ਕਰਕੇ ਉਹ ਹਾਕਮ ਜਮਾਤਾਂ ਜਿਹੜੀ ਸਾਨੂੰ ਲੁੱਟੀ ਜਾਂਦੀਆਂ ਇੰਨੇ ਸਾਲਾਂ ਤੋਂ, ਉਹਦੇ ਖਿਲਾਫ ਅਸੀਂ ਲੜਾਈ ਦੇਣਾ ਚਾਹੁੰਦੇ ਹਾਂ।
ਬਿਲਕੁਲ।
ਉਹ ਲੜਾਈ ਤਾਂ ਹੀ ਦਿੱਤੀ ਜਾ ਸਕਦੀ ਹੈ ਜੇ ਇਹ ਵਿਸ਼ਾਲ ਵੱਡੀ ਗਿਣਤੀ ਲਾਮਬੰਦ ਹੋ ਕੇ ਉਹਦੇ ਖਿਲਾਫ ਕੰਧ ਵਾਂਗੂ ਖੜੂਗੀ। ਇੱਡੀ ਵਿਸ਼ਾਲ ਏਕਤਾ ਵਾਸਤੇ ਸਾਨੂੰ ਉਹਨਾਂ ਸਾਰਿਆਂ ਨਾਲ ਦੇ ਕੋਲੇ ਜਾਣਾ ਪਊਗਾ ਜਿਹੜੇ ਸਾਡੇ ਇਸ ਜਮਾਤ ਨਾਲ ਸੰਬੰਧਿਤ ਲੋਕ ਨੇ।
ਹੂੰ
ਜੇ ਅਸੀਂ ਚੋਣ ਲੜਦੇ ਹਾਂ ਤਾਂ ਜਿੱਤਾਂਗੇ ਜਾਂ ਹਾਰਾਂਗੇ, ਤਾਂ ਇਸ ਪਿੰਡ ਦੀ ਇੱਕ ਧਿਰ ਸਾਡੇ ਨਾਲ ਖੜੂਗੀ ਜਿਹੜੀ ਸਾਨੂੰ ਸਪੋਰਟ ਕਰਦੀ ਹੈ, ਉਹਦੇ ਸਪੋਰਟ 'ਤੇ ਅਸੀਂ ਜਿੱਤਾਂਗੇ।
ਹੂੰ ਹੂੰ ਹੂੰ
ਤਾਂ ਇੱਕ ਉਹ ਧਿਰ ਜਿਹੜੀ ਧਿਰ ਹਾਰ ਗਈ, ਉਹ ਤਾਂ ਸਾਡੀ ਆਪੋਜੀਸ਼ਨ ਹੋਊਗੀ, ਉਹ ਤਾਂ ਸਾਡੇ ਬਰਾਬਰ ਨਹੀਂ ਆਊਗੀ। ਉਹਨੇ ਕਦੇ ਸਾਡੀ ਗੱਲ ਨਹੀਂ ਸੁਣਨੀ, ਕਦੇ ਸਾਡੇ ਨਾਲ ਨਹੀਂ ਤੁਰਨਾ ਉਹਨਾਂ ਨੇ।
ਹੂੰ
ਜਿੰਨਾ ਉਹਨਾਂ ਤੋਂ ਹੋ ਸਕੂ ਸਾਡਾ ਵਿਰੋਧ ਹੈ।
ਹੂੰ
ਅਸੀਂ ਇਸ ਗੱਲ ਨੂੰ ਐ ਲੈਂਦੇ ਹਾਂ ਵੀ ਜਿਹੜੀਆਂ ਵੋਟਾਂ ਨੇ ਉਹ ਕਿਰਤੀ ਲੋਕਾਂ ਦੀ ਚ ਬੰਡਵਾਰਾ ਪਾਉਂਦੀਆਂ ਨੇ, ਵੰਡ ਪਾਉਂਦੀਆਂ ਨੇ, ਝਗੜੇ ਖੜ੍ਹੇ ਕਰਦੀਆਂ ਨੇ, ਰੱਟੇ ਖੜ੍ਹੇ ਕਰਦੀਆਂ ਨੇ।
ਹੂੰ ਹੂੰ ਹੂੰ
ਜਿਹੜੀਆਂ ਆਹ ਪੰਚਾਇਤੀ ਵੋਟਾਂ ਨੇ ਸਭ ਤੋਂ ਵੱਧ ਝਗੜੇ ਰੱਟੇ, ਭੈਣ ਭਰਾਵਾਂ ਦੇ ਰੱਟੇ ਇਹ ਖੜ੍ਹੇ ਕਰਦੀਆਂ ਨੇ।
ਹੂੰ ਹੂੰ
ਇੱਥੇ ਫੁੱਟਾਂ ਪੈਂਦੀਆਂ ਨੇ, ਬਹੁਤ ਬਹੁਤ ਸਾਲ ਭਰਾ ਭਰਾ ਨਾਲ ਨਹੀਂ ਬੋਲਦਾ, ਪੋਲੀਆਂ 'ਤੇ ਲੜਾਈਆਂ ਹੁੰਦੀਆਂ ਨੇ, ਸ਼ਰਤਾਂ ਲੱਗਦੀਆਂ ਨੇ, ਡਾਂਗੋ ਸੋਟੀ ਹੁੰਦੇ ਆ ਅਤੇ ਬਹੁਤ ਵੱਡਾ ਵਖਰੇਵਾਂ ਖੜ੍ਹਾ ਕਰਦੀਆਂ ਨੇ। ਇਸ ਕਰਕੇ ਜਿਹੜੀਆਂ ਵੋਟਾਂ ਨੇ, ਵੋਟਾਂ ਦੇ ਉੱਤੋਂ ਕਿਨਾਰਾ ਕਰਕੇ ਆਪਦੀ ਤਾਕਤ ਨੂੰ ਮਜ਼ਬੂਤ ਕਰਨ ਵਾਸਤੇ ਸਾਨੂੰ ਇੱਕ ਕਿਨਾਰੇ 'ਤੇ ਰਹਿਣਾ ਚਾਹੀਦਾ।
ਹੂੰ ਕੈਡਰ ਟੁੱਟਦਾ ਹੈ ਨਾ ਜੀ, ਕੈਡਰ ਟੁੱਟਦਾ।
ਹਾਂ, ਕੇਡਰ ਟੁੱਟਦਾ ਜੀ। ਹਾਂ ਜੀ।